Samana ਦੇ ਪਿੰਡ ਮਿਆਲ ਖੁਰਦ ਦੇ ਵਿੱਚ ਇੱਕ ਘਰ ਦੇ ਵਿੱਚ ਜਿਹੜੇ ਵਿਅਕਤੀ, ਇੱਕ ਨੌਜਵਾਨ ਔਰ ਉਸਕੇ ਘਰ ਵਾਲੀ ਰਹਿੰਦੇ ਸੀ, ਉਸ ਦੇ ਵਿੱਚ ਇੱਕ 5 ਲੱਖ ਰੁਪਏ ਦਾ ਕਹਿੰਦਾ ਮੇਰੇ ਕੋਲ ਸੋਨੇ ਦੇ ਗਹਿਣੇ ਸੀ, ਉਹ ਚੋਰੀ ਹੋ ਗਏ। 5 ਤੋਲੇ ਸੋਨਾ ਦੱਸ ਰਿਹਾ, ਜਿਸ ਦੀ ਕੀਮਤ ਅੱਜ ਕੇ ਟਾਈਮ 5 ਲੱਖ ਦੇ ਆਸ-ਪਾਸ ਹੈ। ਲੇਕਿਨ ਇਸ ਮਾਮਲੇ ਦੀ ਜਾਂਚ ਕਰ ਰਹੇ ਸਦਰ ਪੁਲਿਸ ਸਮਾਣਾ ਦੇ ਅਧਿਕਾਰੀ ਰਾਜਕੁਮਾਰ ਸ਼ਰਮਾ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਮਾਮਲਾ ਕੁਝ ਸ਼ੱਕੀ ਹੈ, ਇਸ ਮਾਮਲੇ ਦੀ ਸਾਰੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਕੇ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਵੇਗੀ।
ਇਹ ਪਰਸੋਂ ਰਾਤ ਚੋਰੀ ਹੋਈ ਹੈ, ਅਸੀਂ ਅੱਜ ਆਏ ਹਾਂ ਜੀ। ਨੁਕਸਾਨ ਸਾਡਾ 5 ਤੋਲਿਆਂ ਦਾ ਗੋਲਡਨ ਹੈ ਜੀ। ਅਸੀਂ ਨਰਵਾਣੇ ਜੀ। ਹਾਂਜੀ, ਮੇਰੀ ਵਾਈਫ ਉੱਥੇ ਹੈ ਜੀ, ਬੱਚਾ ਹੋਇਆ ਸੀ ਰੋਡਾ ਹਸਪੀਟਲ ਸਮਾਣਾ ਜੀ, ਉਹ ਡੱਬੇ 'ਚ ਹੈ ਜੀ ਪਟਿਆਲੇ। ਤਮਾਇਆ ਹੋਇਆ ਸੀ 7 ਮਹੀਨੇ ਦਾ ਜੀ, ਉਹਦੇ ਕਰਕੇ ਇੱਥੇ ਕੋਈ ਸਾਂਭਣ ਵਾਲਾ ਕੋਈ ਨਹੀਂ ਸੀ, ਅਸੀਂ ਉੱਥੇ ਚਲੇ ਗਏ ਜੀ।
ਘਰ 'ਚ ਕੌਣ ਕੌਣ ਰਹਿੰਦਾ ਹੈ?
ਇਹ ਘਰ 'ਚ ਅਸੀਂ ਦੋਨੋਂ ਹੀ ਰਹਿੰਦੇ ਹਾਂ ਜੀ, ਮੈਂ ਤੇ ਮੇਰੀ ਵਾਈਫ ਆ। ਹਾਂਜੀ, ਹੋਰ ਕੁਝ ਨਹੀਂ ਹੋਇਆ ਜੀ। ਪੈਸੇ 1500 ਰੁਪਈਆ ਸੀ ਜੀ ਗੱਲਾਂ ਇੱਕ।
ਨੇ ਅਸੀਂ ਗਏ ਸੀਗੇ ਜੀ, ਮੌਕਾ ਦੇਖਿਆ ਤੇ ਮੌਕੇ ਤੇ ਕੁਝ ਹਾਲਾਤ ਨੇ ਜਿਹੜੇ ਉਹ ਸ਼ੱਕੀ ਨਜ਼ਰ ਆਏ ਨੇ। ਜੋ ਕੁਛ ਇਹਨਾਂ ਨੇ ਪਾਰਟੀ ਨੇ, ਮਦਈ ਪਾਰਟੀ ਲਿਖਾ ਰਹੀ ਹੈ, ਉਹਨਾਂ ਦੇ ਨਾਲ ਇਹਨਾਂ ਦਾ ਪਹਿਲਾਂ ਡਿਸਪਿਊਟ ਚੱਲ ਰਿਹਾ ਤੇ ਉਹਦੇ ਕਰਕੇ ਜਿਹੜੀ ਇਹਦੀ ਪੜਤਾਲ ਕਰਨੀ ਬਣਦੀ ਹੈ। ਸੀਨੀਅਰ ਅਫਸਰਾਂ ਦੀ ਨੌਲੇਜ 'ਚ ਲਿਆਂਦਾ ਗਿਆ। ਪੜਤਾਲ ਕਰਕੇ ਜਿਵੇਂ ਦੀ ਵੀ ਹਾਲਾਤ ਹੋਣਗੇ, ਉਸੇ ਅਨੁਸਾਰ ਹੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.